ਕਬੂਤਰਬਾਜੀ ਸ਼ਾਇਦ ਜਿੰਨਾਂ ਲੋਕਾਂ ਨੂੰ ਇਹਦੇ ਬਾਰੇ ਗਿਆਨ ਨਹੀਂ ਉਹ ਇਹਨੂੰ ਕਾਮ ਖੇਡ ਸਮਝਦੇ ਹੋਣਗੇ ਕਿਉਂਕਿ ਜਿਹੜੀ ਗੱਲ ਬਾਰੇ ਗਿਆਨ ਨਹੀਂ ਹੁੰਦਾ ਉਹਦੇ ਬਾਰੇ ਬੋਲਣਾ ਉਹਦੇ ਬਾਰੇ ਸਮਝਣਾ ਔਰ ਲੋਕਾਂ ਦੇ ਵਿੱਚ ਪ੍ਰਚਾਰ ਕਰਨਾ ਔਖਾ ਹੋ ਜਾਂਦਾ ਹੈ ਕਬੂਤਰਬਾਜੀ ਇੱਕ ਪ੍ਰਾਚਨ ਖੇਡ ਹੈ ਰਾਜਾ ਮਹਾਰਾਜਾਂ ਦੀ ਖੇਡ ਵੈਸੇ ਥਿਆਣਿਆਂ ਦਾ ਕਥਨ ਹੈ ਕਿ ਜਦੋਂ ਜ਼ਿੰਦਗੀ ਦੇ ਵਿੱਚੋਂ ਸ਼ੌਂਕ ਖਤਮ ਹੋ ਜਾਣਾ ਜਿੰਦਗੀ ਦੇ ਵਿੱਚੋਂ ਸ਼ੌਕ ਖਤਮ ਹੋ ਜਾਣ ਤਾਂ ਜ਼ਿੰਦਗੀ ਬੇਅਸਰ ਹੋ ਜਾਂਦੀ ਹੈ ਉਹਦਾ ਕੋਈ ਮੈਨਾਂ ਨਹੀਂ ਰਹਿ ਜਾਂਦਾ ਬੇਮੈਨੇ ਹੋ ਜਾਂਦੀ ਹੈ ਸੋ ਹਰੇਕ ਬੰਦੇ ਦੀ ਜ਼ਿੰਦਗੀ ਦੇ ਵਿੱਚ ਸ਼ੌਕ ਹੋਣੇ ਚਾਹੀਦੇ ਆ ਮੈਂ ਸਵੇਰੇ ਦੇਖ ਰਿਹਾ ਸੀ ਮੈਂ ਸੈਰ ਤੇ ਗਿਆ ਸੀ 6 ਵਜੇ ਤੋਂ ਪਹਿਲਾਂ ਜਿੰਨੇ ਵੀ ਸਾਡੇ ਇਸ ਪਾਰਟਿਸਪੀਟਰ ਬੈਗੇ ਐ ਇਸ ਫੰਕਸ਼ਨ ਦੇ ਉਹ 6 ਵਜੇ ਪਤਾ ਨਹੀਂ ਕਿੱਡੀ ਕਿੱਡੀ ਦੌਰਾਂ ਮੋਟਰਸਾਈਕਲਾਂ ਤੇ ਪਹੁੰਚ ਰਹੇ ਸੀ ਉਹਨਾਂ ਦੇ ਵਿੱਚ ਇੱਕ ਜਨੂਨ ਹੈ ਇੱਕ ਜਜ਼ਬਾ ਹੈ ਇਹ ਖੇਡ ਦੇ ਪ੍ਰਤੀ ਬਹੁਤ ਵਧੀਆ ਲਗਾਏ ਉਹਨਾਂ ਨੇ ਉਹ ਨਸ਼ਿਆਂ ਤੋਂ ਸੋਸ਼ਲ ਸਮਾਜਿਕ ਜ਼ਿੰਮੇਵਾਰੀਆਂ ਤੋਂ ਦੂਰ ਹੋ ਕੇ ਮੁੰਡੇ ਸਾਡੀ ਨੌਜਵਾਨ ਪੀੜ੍ਹੀ ਇਸ ਪਾਸੇ ਲੱਗੇ ਆ ਅਸੀਂ ਉਹਨਾਂ ਦਾ तहे ਦਿਲੋਂ ਧੰਨਵਾਦ ਕਰਦੇ ਆਂ ਪਰ ਮੇਰੀ ਇੱਕ ਬੇਨਤੀ ਹੈ ਕਿ ਜਿਨ੍ਹਾਂ ਵੀ ਜਿਸ ਵੀ ਜੋ ਵੀ ਕਾਰਜ ਦੇ ਵਿੱਚ ਜਿਹੜਾ ਬੰਦਾ ਪਵੇ ਉਹਨੂੰ ਬੜੀ ਇਮਾਨਦਾਰੀ ਨਾਲ ਲਗਨ ਨਾਲ ਤੇ ਮਿਹਨਤ ਨਾਲ ਕਰਨਾ ਚਾਹੀਦਾ ਸੋ ਕੁਝ ਪਿੰਡ ਦੇ ਵਿੱਚੋਂ ਵੀ ਇੱਕ ਦੋ ਗੱਲਾਂ ਮੇਰੇ ਕੋਲੇ ਆਈਆਂ ਸੀ ਕਿ ਸ਼ਾਮ ਨੂੰ ਲੇਟ ਆਇਟ ਨਾਈਟ ਜਦੋਂ ਵੀ ਇਹ ਗੇਮ ਖਤਮ ਹੋਣੀ ਹੈ ਕਿਸਮਤ ਵਾਲਿਆਂ ਨੇ ਜਿੱਤਣਾ ਹੈ ਉਹ ਕਿਸਮਤ ਵਾਲਿਆਂ ਨੇ ਹਾਰਨਾ ਜਿੱਤ ਹਾਰ ਕੋਈ ਮਿਹਨਤ ਨਹੀਂ ਰੱਖਦੀ ਹੁੰਦੀ ਹੈ ਸ਼ੌਕ ਹੈ ਪਰ ਨਗਰ ਵੱਲੋਂ ਇੱਕ ਬੇਨਤੀ ਹੱਥ ਜੋੜ ਕੇ ਜਿੰਨੇ ਵੀ ਪਾਰਟਿਸਪੀਟੈਂਟ ਇਸ ਨਗਰ ਗੇਮ ਦੇ ਵਿੱਚ ਪਹੁੰਚੇ ਹੈ ਕਿ ਉਦੋਂ ਪਲੀਜ਼ ਹੁੰਣੜਵਾਜੀ ਨਾ ਕੀਤੀ ਜਾਵੇ ਗਲੀਆਂ ਮਜਾਰਾਂ ਦੇ ਵਿੱਚ ਹੁੰਣੜਵਾਜੀ ਨਾ ਕੀਤੀ ਜਾਵੇ ਤਾਂ ਕਿ ਜਿਹੜਾ ਸਾਡਾ ਛੋਟਾ ਵੀਰ ਹੈਪੀ ਹੈ ਪ੍ਰੇਮ ਹੈ ਸਾਡਾ ਵੀਰ ਤੋਤਾ ਨਗਰ ਦੇ ਵਿੱਚ ਇਹਨਾਂ ਦਾ ਬਹੁਤ ਵਧੀਆ ਸਨਮਾਨ ਹੈ ਬਹੁਤ ਵਧੀਆ ਪਰਿਵਾਰ ਹੈ ਇਸ ਪਰਿਵਾਰ ਦੇ ਵਿੱਚੋਂ ਹੀ ਸਰਦਾਰ ਨਾਥ ਸਿੰਘ ਜੀ ਬਲਾਕ ਸੰਮਤੀ ਦੇ ਮੈਂਬਰ ਹੈ ਇਸ ਪਰਿਵਾਰ ਦੇ ਵਿੱਚੋਂ ਹੀ ਸਾਡੇ ਨਗਰ ਦੇ ਮੁਖੀ ਡਾਕਟਰ ਹਰਕੇਸ਼ ਸਿੰਘ ਜੀ ਜਿਹੜੇ ਆਮ ਪਾਰਟੀ ਦੇ ਮੁਖੀ ਹੈ ਉਹ ਵੀ ਇਸ ਪਰਿਵਾਰ ਦੇ ਵਿੱਚੋਂ ਹੈ ਸਰਮਾਜੋਗ ਪਰਿਵਾਰ ਹੈ ਕੱਲ ਨੂੰ ਮੁੰਡੇ ਪੜੀ ਦੂਰੋਂ ਦੂਰ ਆਈਆ ਮੈਨੂੰ ਲੱਗਦਾ ਵੀ 200 ਮੁੰਡਾ ਹੋਊਗਾ ਜਿਹੜਾ ਇਸ ਵਿੱਚ ਪਾਰਟਿਸਿਪੇਟ ਕਰ ਰਿਹਾ ਹੈ ਮੇਰੀ ਸਾਰਿਆਂ ਕੋਲੇ ਹੱਥ ਜੋੜ ਕੇ ਬੇਨਤੀ ਹੈ ਕਿ ਕੋਈ ਇਹੋ ਜਿਹੀ ਹੁਨਣਵਾਜੀ ਨਾ ਹੋਵੇ ਜਿਨ੍ਹਾਂ ਦਾ ਹੈਪੀ ਸਿੰਘ ਦੇ ਪਰਿਵਾਰ ਨੂੰ ਕੋਈ ਲੰਭਾ ਆ ਜੇ ਸੋ ਮੈਂ ਜਾਦੇ ਨਹੀਂ ਕਹਿਣਾ ਚਾਹੁੰਦਾ ਇਹੀ ਚਾਹੁੰਗਾ ਪਰਮਾਤਮਾ ਤੁਸੀਂ ਜਿਸ ਗੇਮ ਨਾਲ ਜੁੜੇ ਹੋ ਤੇ ਦਾ ਦੁਗਣੀ ਹੋ ਰਾਤ ਚੋਗਣੀ ਤਰੱਕੀ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਤੋ ਬਹੁਤ ਬਹੁਤ ਧੰਨਵਾਦੀਆਂ ਨੇ ਅਸਮਾਨ ਨੰਬਰਦਾਰ ਜੀ ਦਾ ਜਿਨ੍ਹਾਂ ਨੇ ਬਹੁਤ ਹੀ ਵਧੀਆ ਵਿਚਾਰ ਰੱਖੇ ਮੈਂ ਵੀ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਕਿ ਭਾਈ ਜੀ ਜੋ ਜੇਤਾ ਦੂਸਰ ਲਾਗੀ ਫਿਰ ਤਾਂ ਵੱਖਰੀ ਗੱਲ ਹੈ ਸਵੇਰੇ ਹੋ ਜੂਗੀ ਜੇ ਅੱਜ ਹੀ ਕਲੀਅਰ ਹੁੰਦਾ ਹੈਗਾ ਇਹ ਆਪਣਾ ਜਿਹੜਾ ਬਾਜੀ ਦਾ ਪ੍ਰੋਗਰਾਮ ਹੈ ਤਾਂ ਵੀਰ ਵਰਕੇ ਆਪਦੇ ਜਿਹੜੇ ਕਬੂਤਰ ਨੇ ਬੜੇ ਪਿਆਰ ਨਾਲ ਜਿੱਥੇ ਮਰਜ਼ੀ ਧਾਰ ਲਈਓ